B K T V channel ਬਾਰਾਂ ਸੌ ਅਠੱਤਰ, YouTube, Instagram, Facebook। ਆਜੋ, ਸ਼ੇਅਰ, ਲਾਈਕ, ਫੋਲੋ, ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਵੀਰੋ। ਮੈਂ ਜਿਹੜੀ ਗੱਲ ਕਰਨ ਲੱਗਾ, ਜਿਹੜਾ ਆ ਹਰਚਰਨ ਸਿੰਘ ਭੁੱਲਰ ਦੇ ਘਰੇ ਸੀਪੀਆਈ ਤੇ ਵਿਜੀਲੈਂਸ ਦੀ ਜਿਹੜੀ ਰੇਡ ਵੱਜੀ ਵਾ, ਉਹਦੀ ਗੱਲ ਕਰਨ ਲੱਗਾ ਵੀ ਆਪਣੇ ਮਤਲਬ ਪੰਜਾਬ ਦੇ ਵਿੱਚ ਇਹ ਕਦੋਂ ਕੰਮ ਰੁਕੇਗਾ ਯਾਰ ਪੈਸਿਆਂ ਵਾਲਾ, ਸਮਝ ਨਹੀਂ ਲੱਗਦੀ। ਇੰਨਾ ਰੁਪਈਆ ਇਹਨਾਂ ਨੇ ਇੱਕ ਤੇ ਰੱਖ ਕੇ ਲੈ ਜਾਣਾ ਤੇ ਜਿੰਨਾ ਜਿੰਨਾ ਇਹ ਪੈਸਾ, ਹੁਣ ਕਿੰਨੇ ਕਰੋੜ ਰੁਪਈਆ ਜਿਹੜਾ ਭੁੱਲਰ ਸਾਹਿਬ ਦੇ ਘਰੋਂ ਫੜੀਚਾ ਤੇ ਦੋ ਕਿਲੋ ਸੋਨਾ ਭੁੱਲਰ ਸਾਹਿਬ ਦੇ ਘਰੋਂ ਫੜੀਚਾ, ਤੇ ਏਡੇ ਵੱਡੇ ਰੈਂਕ ਵਾਲਾ ਬੰਦਾ, ਇੱਕ ਸਾਰੀ ਦੁਨੀਆ ਦਾ ਮਾਲਕ, ਹਰ ਬੰਦੇ ਦਾ ਮਾਲਕ ਆ, ਜਿੱਡੇ ਵੱਡੇ ਅਹੁਦੇ ਤੇ ਬੈਠਾ, ਕਿ ਕੋਈ ਵੀ ਗੱਲਬਾਤ ਕਿਸੇ ਨੂੰ ਹੋਵੇ ਤੇ ਉਹਨੇ ਇਹਨੂੰ ਜਾ ਕੇ ਕਹਿਣਾ ਵੀ ਸਰਦਾਰ ਜੀ ਆਹ ਗੱਲ ਏ, ਇਹਨੇ ਨਿਬੇੜਨਾ, ਸੱਚਾ ਨਿਬੇੜ ਦੇਵੇ, ਝੂਠਾ ਨਿਬੇੜ ਦੇਵੇ। ਤੇ ਤੁਸੀਂ ਦੇਖ ਲਓ ਵੀ ਇਹ ਲੋਕ ਵੀ ਕਰੋੜਾਂ ਰੁਪਈਆ ਰਿਸ਼ਵਤ ਇਕੱਠੀ ਕਰਦੇ ਰਹੇ ਤੇ ਅਜੇ ਇਹਦਾ ਦੱਸਦੇ ਨੇ ਪਿਓ ਵੀ ਪਹਿਲੋਂ ਇਸ ਮਹਿਕਮੇ ਤੇ ਸੀ ਭੁੱਲਰ ਦਾ। ਆਈ ਜੀ ਮੇਰਾ ਭੁੱਲਰ ਦਾ ਮੁੰਡਾ ਮੈਣਾ, ਮੇਰਾ ਖਿਆਲ ਹੈ ਭੁੱਲਰ ਹੈ। ਪਰ ਜਿਹੜੀ ਵਿਲਾਖਿਆ ਨਾ, ਵਿਲਾਖਿਆ ਨਹੀਂ ਜਾਂਦੀ ਸਾਡੇ ਦੇਸ਼ ਦੇ ਵਿੱਚ ਇਹ ਚੀਜ਼ ਮਾੜੀ। ਜੇ ਅਸੀਂ ਵੇਖੋ ਬਾਹਰ ਦੇ ਦੇਸ਼ਾਂ ਦੇ ਵਿੱਚ ਲੋਕ ਪੈਸੇ ਨੂੰ ਪਿਆਰ ਨਹੀਂ ਕਰਦੇ, ਓਨਾ ਪੈਸਾ ਕਮਾ ਲਿਆ ਤੇ ਓਨਾ ਪੈਸਾ ਖਾ ਲਿਆ। ਸਾਡੇ ਇੱਥੇ ਕੀ, ਸਾਡੇ ਪੈਸਾ ਜੋੜਨਾ ਸ਼ੁਰੂ ਕਰ ਦੇਣਗੇ। ਤੇ ਜਿਹੜਾ ਉਹ ਸਰਹੰਦ ਵਾ, ਇਹਦਾ ਸੂਬਾ ਸਰਹੰਦ, ਤੇ ਮੈਂ ਇਹ ਭੁੱਲਰ ਨੂੰ ਕਹਿਣਾ ਵੀ ਜਿਹੜਾ ਸੂਬੇ ਸਰਹੰਦ ਨੂੰ ਪੁੱਛ ਲਾ, ਉਹਦੀ ਲਾਸ਼ ਚੁੱਕਣ ਨੂੰ ਕੋਈ ਤਿਆਰ ਨਹੀਂ ਸੀ। ਉਹ ਜਨਾਨੀ ਜਿਹੜੀ ਪੰਡਾਂ ਰੁਪਈਏ ਸੰਭਾਲ ਕੇ ਰੱਖਦੀ ਸੀ, ਉਹ ਪੁੱਤਰ ਜਿਹੜੇ ਪੰਡਾਂ ਰੁਪਈਏ ਸੂਬੇ ਸਰਹੰਦ ਦੇ ਸੰਭਾਲ ਕੇ ਰੱਖਦੇ ਸੀ, ਤੇ ਅੱਜ ਉਹਦੀ ਲਾਸ਼ ਚੁੱਕਣ ਨੂੰ ਕੋਈ ਬੰਦਾ ਤਿਆਰ ਨਹੀਂ ਸੀ। ਠੀਕ ਹੈ, ਤੇ ਕੁੱਤਿਆਂ ਵਾਂਗੂ ਲਾਸ਼ ਰੁਲੀ ਉਸ ਬੰਦੇ ਦੀ, ਕੁੱਤਿਆਂ ਵਾਂਗੂ, ਬੇਦੋਸ਼ੀਆਂ ਵਾਂਗੂ, ਜਿਵੇਂ ਸੜਕ ਤੇ ਪਏ ਅੰਦਰ, ਉਹਨਾਂ ਵਾਂਗੂ ਦੀ ਲਾਸ਼ ਰੁਲੀ। ਤੇ ਉਹ ਹਾਲ ਹੀ ਤੁਹਾਡੇ ਹੋਣੇ ਨੇ। ਇੱਕ ਤੂੰ ਅਨਪੜ੍ਹ ਬੰਦਾ, ਇੰਨੀ ਪੜ੍ਹਾਈ ਵੀ ਕੋਈ ਨਹੀਂ, ਤੈਨੂੰ ਐਡਾ ਵੱਡਾ ਰੈਂਕ ਤੇਰੇ ਬਾਪ ਦਾ ਕਰਕੇ ਲਾ ਲਓ ਜਾਂ ਕਿਸੇ ਚੀਜ਼ ਦਾ ਕਰਕੇ ਲਾ ਲਓ, ਤੈਨੂੰ ਐਡਾ ਵੱਡਾ ਰੈਂਕ ਦੇ ਦਿੱਤਾ ਤੇ ਤੂੰ ਪਤੰਦਰਾ ਇੰਨੀਆਂ ਘੜੀਆਂ ਰੱਖੀ ਬੈਠਾ ਘਰੇ, ਇੰਨਾ ਤੂੰ ਪੈਸਾ ਰੱਖੀ ਬੈਠਾ। ਆ ਪਾਣੀ ਆ ਗਿਆ, ਗਰੀਬਾਂ ਦੇ ਘਰ ਪਵਾ ਦੇ, ਗਰੀਬਾਂ ਨੂੰ ਵੰਡ ਦੇ। ਮਰਨ ਲੱਗਾ ਇੱਕ ਤੇ ਰੱਖ ਕੇ ਲੈ ਜਾਏਗਾ, ਮਰਨ ਲੱਗਾ ਇੱਕ ਤੇ ਰੱਖ ਕੇ ਲੈ ਜਾਏਗਾ। ਰਾਜਵੀਰ ਜਵੰਦਾ ਸੀ, ਨੌਜਵਾਨ ਮੁੰਡਾ, ਉਹਦੀ ਮੌਤ ਹੋਈ ਤੇ ਪਤਾ ਲੱਗ ਗਿਆ ਨਾ ਵੀ ਵਾਕਿਆ ਠੀਕ ਹੈ ਵੀ ਦੁਨੀਆ ਮਤਲਬ ਕੁਛ ਰੱਬ ਵਸਦਾ। ਤੇ ਤੇਰੇ ਵੀ ਮਰੇ ਤੇ ਲੋਕਾਂ ਨੇ ਇਕੱਠ ਨਹੀਂ ਕਰਨਾ, ਇਹ ਮੇਰੀ ਗੱਲ ਅੱਜ ਨੋਟ ਕਰ ਲਈ, ਜਿਹੜੇ ਇੰਨੇ ਪੈਸੇ ਫੜੀਚੇ ਨਾ, ਇਹ ਚੀਜ਼ ਨੂੰ ਲੋਕ ਬੜਾ ਬੁਰਾ ਸਮਝਦੇ ਨੇ ਵੀ ਯਾਰ ਲੋਕਾਂ ਦੇ ਤੁਸੀਂ ਲਹੂ ਪੀ ਕੇ, ਲੋਕਾਂ ਤੋਂ ਤੁਸੀਂ ਅੱਠ ਅੱਠ ਲੱਖ ਰੁਪਇਆ ਰਿਸ਼ਵਤਾਂ ਮੰਗ ਕੇ ਲੱਖਾਂ ਲੱਖਾਂ ਰੁਪਇਆ ਤੁਹਾਡੀਆਂ ਤਨਖਾਹਾਂ ਨੇ ਤੇ ਤੁਹਾਡੇ ਢਿੱਡ ਨਹੀਂ ਭਰਦੇ। ਕਿੱਡੀ ਮਾੜੀ ਗੱਲ ਆ। ਬਾਕੀ ਉੱਤੇ ਲੈ ਲਓ ਤੁਸੀਂ, ਭਗਵੰਤ ਮਾਨ ਸੀ ਕਿ ਸੁਖਪਾਲ ਖਹਿਰੇ ਨੇ ਗੱਲ ਕਹੀ ਵੀ ਇਹ ਭਗਵੰਤ ਮਾਨ ਦਾ ਯਾਰ ਹੈ, ਤੇ ਭਗਵੰਤ ਮਾਨ ਨੇ ਕਿ ਸੁਖਪਾਲ ਸਿੰਘ ਖਹਿਰੇ ਦੀ ਜਿਹੜੀ ਉਹਦੀ ਫੋਟੋ ਉਹਦੇ ਨਾਲ ਕੱਢ ਦਿੱਤੀ ਵੀ ਆਹ ਦੇਖ ਲਓ। ਅੱਛਾ, ਇਹ ਜਿਹੜੇ ਲੀਡਰ ਨੇ, ਜਿਹੜੇ ਇਹ ਮੁਲਾਜ਼ਮ ਨੇ, ਇਹ ਯਾਰ ਸਾਰਿਆਂ ਦੇ ਨੇ, ਕਿਉਂਕਿ ਇਹਨਾਂ ਨੇ ਦੋ ਨੰਬਰ ਦੇ ਕੰਮ ਤਾਂ ਇਹਨਾਂ ਕਰਨੇ ਹੀ ਕਰਨੇ ਨੇ। ਦੋ ਨੰਬਰ ਦੇ ਕੰਮ ਤੋਂ ਬਿਨਾਂ ਇਹਨਾਂ ਨੂੰ ਕੋਈ ਕੰਮ ਹੀ ਹੈ ਨਹੀਂ ਕੋਈ। ਆਪਾਂ ਨੂੰ ਖੁਦ ਨੂੰ ਪਤਾ ਵੀ ਜਿੰਨਾ ਉਹਨੇ ਚਿੱਟਾ ਵੇਚਦੇ ਪਏ, ਸਾਰਾ ਦੋ ਨੰਬਰ ਤੇ ਵੇਚਦੇ ਪਏ। ਇਕੱਲੇ ਕੋਈ ਥਾਣੇ ਵਾਲਾ ਥੋੜਾ ਵੇਚਦਾ ਜਾਂ ਇਕੱਲਾ ਕੋਈ ਐਸ ਐਚ ਓ ਵੇਚਦਾ। ਨਾ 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 ਨਾ, ਇਹ ਸਾਰੇ ਟੋਟਲ ਆਈ ਜੀ ਤੱਕ, ਐਸ ਐਸ ਪੀ ਤੱਕ, ਇਹ ਸਾਰੇ ਰਲ ਕੇ ਵੇਚਦੇ ਆ। ਇਹ ਇਕੱਲਾ ਬੰਦਾ ਇਕੱਲਾ ਬੰਦਾ ਕਦੇ ਵੀ ਨਹੀਂ ਕੁਝ ਕਰ ਸਕਦਾ। ਤੇ ਤੁਸੀਂ ਇਹ ਦੇਖੋ ਤੇ ਪਤਾ ਨਹੀਂ ਯਾਰ ਇਹਨਾਂ ਇਹ ਸੋਚਦੇ ਕੀ ਨੇ ਵੀ ਮਰਨ ਲੱਗੇ ਇੱਕ ਤੇ ਕੋਈ ਦੋ ਚਾਰ ਟੈਂਚੀ ਰੱਖ ਕੇ ਲੈ ਜਾਣਗੇ। ਜੇ ਮੈਂ ਕਈ ਨਾ ਸੋਚਣਾ ਸਾਡੇ ਦੇਸ਼ ਦੇ ਵਿੱਚ ਇਹ ਲੁੱਟ ਨਾ ਨਾ ਹੋਵੇ ਪੈਸੇ ਦੀ, ਤੇ ਕਰਜ਼ਾ ਕੁਰਜ਼ਾ ਤਾਂ ਲੈਣਾ ਕੋਈ ਵੱਡੀ ਏਡੀ ਗੱਲ ਕੋਈ ਨਹੀਂ ਹੈਗੀ, ਤਾਂ ਪੰਜ ਮਿੰਟ ਦਾ ਕੰਮ ਹੈ ਕਰਜ਼ਾ ਕੁਰਜ਼ਾ ਲੈਣਾ। ਤਾਂ ਪੰਜਾਬ ਤੇ ਕਰਜ਼ਾ ਜਿਹੜਾ ਇਹਦਾ ਕੋਈ ਖਾਸ ਏਡੀ ਗੱਲ ਨਹੀਂ, ਪਰ ਗੱਲ ਇਹ ਆ ਵੀ ਅੰਨੀ ਪੀਂਦੀ ਕੁੱਤੇ ਚੱਟਦੇ, ਬਣਨਾ ਇਹਦਾ ਵੀ ਕੱਖ ਨਹੀਂ, ਬਣਨਾ ਇਹਦਾ ਵੀ ਕੱਖ ਨਹੀਂ। ਕਿਉਂ? ਪੈਸਾ ਬੜਾ ਤੇ ਅਗਲੇ ਆਖਣਾ ਵੀ ਚੱਲ ਤੂੰ ਵਿੱਚੋਂ, ਇਹਨਾਂ ਆਖਣਾ ਕੋ ਤੁਸੀਂ ਰੱਖ ਲਿਆ ਜੀ, ਕੋਈ ਸਾਨੂੰ ਦੇ ਦਿਆ ਜੀ, ਤੇ ਗੱਲ ਖਤਮ ਆ, ਕੱਖ ਨਹੀਂ ਬਣਨਾ ਇਹਦਾ। ਵੇਖ ਲੈ ਜੇ ਬਣ ਗਿਆ ਤੇ ਕਹਿ ਦਿਆ ਜੀ। ਅੱਗੇ ਕਿੰਨੇ ਬੰਦੇ ਫੜੀਚੇ ਨੇ, ਕਿਸੇ ਦਾ ਬਣਿਆ ਕੁਛ? ਕੋਈ ਖਜ਼ਾਨੇ 'ਚ ਪੈਸਾ ਜਮ੍ਹਾਂ ਹੋਇਆ? ਕੋਈ ਨਹੀਂ ਜਮ੍ਹਾਂ ਹੋਇਆ। ਭੈਣਿਆ ਕਿੰਨੇ ਦੀਆਂ ਕਿੰਨੇ ਕਿੰਨੇ ਹਜ਼ਾਰਾਂ ਦੀਆਂ, ਕਿੰਨੇ ਕਿੰਨੇ ਲੱਖਾਂ ਰੁਪਏ ਦੀਆਂ ਘੜੀਆਂ ਹੀ ਫੜੀਚੀਆਂ ਨੇ, ਤੇ ਸੋਨਾ ਹੀ ਫੜੀਚਾ ਡੇਢ ਦੋ ਕਿਲੋ ਘਰ ਦੇ ਵਿੱਚੋਂ। ਤੇ ਇਹ ਲਹੂ ਕਿੰਨਾ ਗਰੀਬਾਂ ਦਾ, ਧਮਾਤੜਾਂ ਦਾ ਲਹੂ ਪੀਤਾ ਇਹਨਾਂ ਨੇ। ਤੇ ਕਿੰਨੀਆਂ ਕਿੰਨੀਆਂ ਇਹਨਾਂ ਦੀਆਂ ਤਨਖਾਹਾਂ ਨੇ, ਇਹਨਾਂ ਵਰਦੀ ਜਿਹੜੀ ਤਾਰ ਤਾਰ ਕਰਕੇ ਰੱਖਤੀ ਯਾਰ। ਐਡੇ ਵੱਡੇ ਰੈਂਕ ਤੇ ਬਹਿ ਕੇ ਤੇ ਇੰਨੀਆਂ ਰਿਸ਼ਵਤਾਂ ਲੈਣੀਆਂ, ਕਿੱਡੀ ਬੇਸ਼ਰਮੀ ਵਾਲੀ ਗੱਲ ਹੈ ਬੰਦੇ ਵਾਸਤੇ। ਉਹਦਾ ਮਰ ਜੇ ਚੱਪਣੀ ਚ ਨੱਕ ਡੋਬ ਕੇ ਤੇ ਉਹ ਚੰਗੀ ਗੱਲ ਆ। ਏਡਾ ਵੱਡਾ ਰੈਂਕ ਕੋਈ ਛੋਟੇ ਮੋਟੇ ਨੂੰ ਨਹੀਂ ਬਣਦਾ। ਖੋਣੀ ਕਿੱਡੇ ਪੂਰਨ ਭਾਗ ਕੀਤੇ ਹੋਣਗੇ ਜਿਹੜਾ ਇਹਨੂੰ ਏਡਾ ਵੱਡਾ ਰੈਂਕ ਮਿਲ ਗਿਆ, ਜਿਹੜਾ ਇਹਨੂੰ ਏਡਾ ਵੱਡਾ ਰੈਂਕ ਮਿਲ ਗਿਆ। ਪਤਾ ਨਹੀਂ ਇਹਨੇ ਕਿੰਨੇ ਪੂਰਨ ਭਾਗ ਕੀਤੇ ਹੋਣਗੇ, ਪਰ ਉਹਨਾਂ ਪੂਰਨ ਭਾਗਾਂ ਦਾ ਇਹਨੇ ਕਦਰ ਨਹੀਂ ਪਾਈ ਇਸ ਬੰਦੇ ਨੇ। ਜੇ ਕਦਰ ਪਾਉਂਦਾ ਤੇ ਅੱਜ ਜਿਹੜੇ ਗਨਮੈਨ ਦੇ ਨਾਲ ਤੁਰਦੇ ਸੀ, ਅੱਜ ਉਹੀ ਇਹਨੂੰ ਫੜ ਕੇ ਅੰਦਰ ਤੁੰਨਦੇ ਨੇ ਪਏ। ਪਰ ਗੱਲ ਇਹ, ਇਹਨੇ ਅੰਦਰ ਜਾਣਾ ਹੈ। ਅੰਦਰ ਵੀ ਬੇਨਤੀ, ਜਿਹੜੇ ਬੰਦੇ ਅੰਦਰ ਨੇ ਇਹਨੂੰ ਅੰਦਰ ਵੀ ਇਹਨੂੰ ਜ਼ਰੂਰ ਪੁੱਛੋ ਵੀ ਪਤੰਦਰਾ, ਜਿਹੜੇ ਤੂੰ ਇੰਨੇ ਪੈਸੇ ਇਕੱਠੇ ਕਰਕੇ ਕੀ ਤੈਨੂੰ ਕੋਈ ਸੋਨੇ ਦੀ ਅੱਗ ਦੇ ਵਿੱਚ ਸਾੜ ਦੇਣਾ ਤੇਰੇ ਪਰਿਵਾਰ ਨੇ? ਵੀ ਤੈਨੂੰ ਚੰਨਣ ਦੀ ਮਾਸਾ ਲੱਕੜ ਪਾ ਕੇ ਆਖਣਗੇ ਚੰਨਣ ਦੀ ਅੱਗ ਚ ਲਾਤੀ, ਅੱਗ ਤੁਹਾਨੂੰ ਵੀ ਉੱਥੇ ਲੱਗਣੀ, ਅੱਗ ਸਾਨੂੰ ਵੀ ਉੱਥੇ ਲੱਗਣੀ। ਖਾਣੇ ਦੋ ਪ੍ਰਸ਼ਾਦੇ ਨੇ।
ਜੇ ਸੁੱਖ ਦੇ ਮਿਲ ਜਾਣ ਤੇ ਸਭ ਤੋਂ ਬਿਹਤਰ ਨੇ। ਇੱਥੇ ਅਸੀਂ ਜਿਹੜੇ ਦਸ ਤੋਂ ਬਾਰਾਂ ਬਾਰਾਂ, ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਤਨਖਾਹ ਲੈਣ ਵਾਲੇ ਮਹੀਨੇ ਦੇ ਨਾ ਨਜ਼ਾਰੇ ਲੈਂਦੇ ਆ, ਕਿਸੇ ਕੰਜਰ ਦਾ ਡਰ ਨਹੀਂਗਾ। ਤੇ ਤੁਹਾਡੀ ਜ਼ਿੰਦਗੀ ਕੋਈ ਨਹੀਂ, ਤੁਹਾਨੂੰ ਲੋਕ ਉਹ ਪਲੀਤ, ਤੁਹਾਨੂੰ ਪਲੀਤੇ ਲੋਕ ਬੋਲਦੇ ਨੇ ਜਿਹੜੇ ਕੋਈ ਕਿਸੇ ਨੂੰ ਗਾਲ ਨਾ ਕੱਢੇ, ਉਹ ਗਾਲਾਂ ਕੱਢਦੇ ਤੁਹਾਡੇ ਪਰਿਵਾਰ ਨੂੰ ਲੋਕ। ਸੋਚੋ ਯਾਰ, ਤੁਸੀਂ ਸੋਚੋ ਮਾੜਾ ਮੋਟਾ। ਤੁਹਾਨੂੰ ਏਡੀਆਂ ਏਡੀਆਂ ਤਗੜੀਆਂ ਵਰਦੀਆਂ ਪਰਮਾਤਮਾ ਨੇ ਦੇ ਦਿੱਤੀਆਂ ਨੇ, ਏਡੇ ਏਡੇ ਤੁਹਾਨੂੰ ਮਹਾਰਾਜ ਨੇ ਅਹੁਦੇ ਦੇ ਦਿੱਤੇ। ਮੈਂ ਤਾਂ ਅੱਗੇ ਆਖਿਆ ਇਹ ਬੰਦੇ ਇਹਨਾਂ ਕੰਮਾਂ ਦੇ ਲਾਇਕ ਨਹੀਂ ਸੀਗੇ ਜਿਹੜੇ ਇਹਨਾਂ ਨੂੰ ਇਹ ਸਾਡੇ ਵਰਗਿਆਂ ਨੂੰ ਕਿਤੇ ਮਿਲਦੀ ਡਿਗਰੀਆਂ ਤੇ ਤੁਹਾਨੂੰ ਵਿਖਾਉਂਦੇ ਜੀ ਦੁੱਕੀ ਧਾਰ ਵੀ ਮਾਰ ਜਾਂਦੇ। ਤਾਂ ਇਹ ਨਹੀਂ ਗੱਲ ਪੈਸਾ ਸਾਡੇ ਕੰਮ 'ਚ ਵੀ ਹੈਗਾ ਦੋ ਨੰਬਰ ਦਾ, ਪਰ ਬਿਲਕੁਲ ਨਹੀਂ। ਸੁੱਖ ਦੀ ਰੋਟੀ ਖਾਣੀ, ਸੁੱਖ ਦੀ ਖਾਣੀ, ਸੁੱਖ ਦੇ ਨਜ਼ਾਰੇ ਲੈਣੇ ਨੇ। ਕਦੇ ਵੀ ਲਹੂ ਨਹੀਂ ਲੋਕਾਂ ਦਾ ਪੀ ਕੇ। ਆਹ ਡੀਟੀਓ ਆਰਟੀਓ ਲੋਕਾਂ ਦਾ ਲਹੂ ਪੀਂਦੇ ਪਏ ਨੇ ਤੇ ਇਹਨਾਂ ਦੇ ਸਾਹਮਣੇ ਲੋਕ ਬੱਚੇ ਇਹਨਾਂ ਦੇ ਪਿੱਟਦੇ ਨੇ ਵੀ ਤੁਹਾਡੇ ਬੱਚੇ ਮਰ ਜਾਣ, ਇਸ ਤਰ੍ਹਾਂ ਲੋਕ ਬੋਲਦੇ ਨੇ। ਤੇ ਕੀ ਇਹਦੀਆਂ ਨੌਕਰੀਆਂ ਤੇ ਕੀ ਜੇ ਤੁਹਾਡੇ ਤੁਸੀਂ ਲੋਕਾਂ ਨੂੰ ਸੂਲੀ ਚੜਾ ਕੇ ਤੇ ਪੈਸਾ ਇਕੱਠਾ ਕਰਦੇ ਜੀ, ਤੇ ਕੀ ਤੁਹਾਡਾ ਪੈਸਾ ਇਕੱਠਾ ਕੀਤਾ ਬਾਈ? ਮੈਂ ਤਾਂ ਕੋਈ ਲੀਡਰ ਨਹੀਂ ਵੇਖਿਆ ਵੀ ਕੋਈ ਨਾਲ ਉਹ ਕੈਪਟਨ ਕਰੋੜਾਂ ਰੁਪਈਆ ਇਕੱਠਾ ਕਰਕੇ ਤੇ ਉਹ ਧੱਕੇ ਖਾਂਦਾ ਫਿਰਦਾ, ਬੀਜੇਪੀ ਦੀ ਝੋਲੀ 'ਚ ਭੌਂਕਦਾ ਫਿਰਦਾ, ਕਦਰ ਇੱਕ ਦੁੱਕੀ ਦੀ ਨਹੀਂ ਹੈਗੀ ਹੁੰਦੀ। ਗੱਲ ਆ ਆ ਮੁੱਛ, ਆ ਜਿਹੜੀ ਮੁੱਛ ਹੈ ਨਾ, ਜਿੱਡੀ ਤੇਰੀ ਮੁੱਛ ਸੀ, ਇਹ ਮੁੱਛ ਉੱਚੀ ਰੱਖਣ ਦਾ ਤਾਂ ਸੀ ਤੂੰ ਇੱਕ ਰੁਪਈਏ ਦਾ ਬੇਦਾਗੀ ਹੁੰਦਾ, ਇੱਕ ਰੁਪਈਆ ਨਾ ਤੇਰੇ ਤੇ ਦਾਗਦਾ ਹੁੰਦਾ, ਤੇ ਮੁੱਛ ਰੱਖਣ ਦਾ ਤੈਨੂੰ ਤਾਂ ਫਾਇਦਾ ਸੀ। ਪਰ ਤੁਹਾਡੀਆਂ ਮਾੜੀਆਂ ਕਰਤੂਤਾਂ ਤੁਸੀਂ ਨਹੀਂ ਹਟਦੇ। ਪਰ ਹੁਣ ਇਹ ਆ ਵੀ ਜੇ ਇਹਦੇ ਤੇ ਕਾਨੂੰਨੀ ਕਾਰਵਾਈ ਕਰਨ ਹੀ ਲੱਗੇ ਜੀ ਤੇ ਤਸੱਲੀ ਨਾ ਕਰਿਆ ਜੇ, ਇਹਦੀ ਤਸੱਲੀ ਨਾਲ ਮੰਜੀ ਠੋਕੋ। ਹੋਰ ਇਹਨੇ ਪੰਜਾਂ ਸੱਤਾਂ ਮਹੀਨਿਆਂ ਨੂੰ ਰਿਟਾਇਰਮੈਂਟ ਹੋ ਜਾਣਾ ਸੀ, ਇਹਨੇ ਹੋਰ ਥੋੜੇ ਚਿਰ ਨੂੰ ਰਿਟਾਇਰਮੈਂਟ ਹੋ ਜਾਣਾ ਸੀ ਤੇ ਆਪਦੀ ਰਿਟਾਇਰਮੈਂਟ ਜਾਂਦਾ ਜਾਂਦਾ ਖੇਹ ਸਿਰ ਚ ਪਵਾ ਗਿਆ ਆਪਦੇ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰਦੇ ਆ ਜੀ।